ਵੀ ਜਿਵੇਂ ਹਾਥੀ ਨੇ ਪੈਰ ਰੱਖਤਾ ਤੁਹਾਡੀ ਛਾਤੀ ਤੇ। ਅਟੈਕ ਦਾ ਦਰਦ ਬਹੁਤ ਭੈੜਾ।
ਹੂੰ।
ਆਪਾਂ ਕਹਿੰਦੇ ਨਾ ਯਾਰ ਦਿਲ ਨਾ ਦਿਖਾਈ, ਉਹ ਸੱਚੀ ਗੱਲ ਹੈ।
ਸੱਚੀ ਗੱਲ।
ਜਿਹਦਾ ਦਿਲ ਦੁਖਦਾ ਨਾ, ਇਹ ਬਹੁਤ ਭੈੜਾ ਹੈ।
ਹੂੰ।
ਸਹੀ ਹੈ ਨਾ? ਉਹ ਫਿਰ ਜਦੋਂ ਮੈਨੂੰ ਗੱਡੀ 'ਚ ਬਹਾਇਆ ਤੇ ਮੇਰੇ ਡੌਗੀ ਵੇਖ ਰਹੇ ਸੀ, ਤੇ ਮੈਂ ਸੋਚਦਾ ਵੀ ਪਤਾ ਨਹੀਂ ਇਹਨਾਂ ਨੇ ਕਿੰਨੀਆਂ ਕੁ ਅਰਦਾਸਾਂ ਕੀਤੀਆਂ ਹੋਣੀਆਂ। ਚੱਲ ਠੀਕ ਹੈ, ਮੇਰੇ ਮਾਂ ਪਿਓ ਨੇ ਪਤਾ ਨਹੀਂ ਕਿੰਨੇ ਕੁ ਹੱਥ ਬੰਨੇ ਹੋਣੇ ਰੱਬ ਮੂਹਰੇ, ਪਰ ਇਹਨਾਂ ਨੇ ਪਤਾ ਨਹੀਂ ਕਿੰਨੀਆਂ ਕੁ ਅਰਦਾਸਾਂ ਕੀਤੀਆਂ ਹੋਣੀਆਂ ਵੀ ਸਾਡੇ ਮਾਲਕ ਨੂੰ ਛੇਤੀ ਲੈ ਆਈ ਰੱਬਾ। ਰੱਬ ਤਾਂ ਸੁਣਦਾ ਹੀ ਹੈ ਨਾ, ਬੇਜ਼ੁਬਾਨ ਹੈ, ਠੀਕ ਹੈ, ਪਰ ਅੰਦਰਲੀ ਜ਼ੁਬਾਨ ਤਾਂ ਚੱਲਦੀ ਹੈ ਨਾ, ਮਨ ਦੀਆਂ ਤਾਰਾਂ ਤਾਂ ਜੁੜੀਆਂ ਹੈ ਨਾ, ਠੀਕ ਹੈ ਨਾ।
ਰੱਬ ਸੁਣ। ਹੂੰ। ਹੂੰ।
ਤੋ ਜਦੋਂ ਮੈਂ ਵਾਪਸ ਆਇਆ, ਬਹੁਤ ਸੇਵਕਾਂ ਨੇ ਖੁਸ਼ੀ ਮਨਾਈ ਵੀ ਆ ਗਏ, ਪਰ ਜਿਹੜੀ ਖੁਸ਼ੀ ਡੋਗੀਆਂ ਨੂੰ ਵੀ ਹੋਈ ਉਹ ਦੇਖਣ ਵਾਲੀ ਸੀ।
ਦੇਖਣ ਵਾਲੇ।
ਮੈਂ ਕਹਿੰਦਾ ਇੰਨਾ ਚਾਅ ਚੜਿਆ ਯਾਰ ਵੀ ਜਿਵੇਂ ਪਤਾ ਨਹੀਂ ਕੀ ਲੱਭ ਗਿਆ। 3 ਦਿਨ ਮੈਂ ਹਸਪੀਟਲ ਰਿਹਾ, 3 ਦਿਨ ਡੋਗੀਆਂ ਨੇ ਰੋਟੀ ਨਹੀਂ ਖਾਧੀ,
ਹੋਏ ਹੋਏ।
ਰੋਟੀ ਨਹੀਂ ਖਾਧੀ, ਪਾਣੀ ਨਹੀਂ ਪੀਤਾ, ਦੁੱਧ ਨਹੀਂ ਪੀਤਾ, 3 ਦਿਨ।
3 ਦਿਨ।
ਤੇ ਮੈਂ ਕਈ ਵਾਰੀ ਸੋਚਦਾ ਵੀ ਜੇ ਕੁਛ ਹੋ ਜਾਂਦਾ ਯਾਰ ਫੇਰ। ਇਹ ਬਹੁਤ ਵਫਾਦਾਰ ਜਾਨਵਰ ਹੈ, ਬਹੁਤ ਇਮਾਨਦਾਰ ਜਾਨਵਰ ਹੈ। ਗੁਰਬਾਣੀ ਵਿੱਚ ਅਨੇਕਾਂ ਸ਼ਬਦ ਆਉਂਦੇ ਆ ਜਿੱਥੇ ਸਾਨੂੰ ਸਮਝਾਇਆ ਮਹਾਰਾਜ ਨੇ ਵੀ ਇਹਨਾਂ ਵਰਗੇ ਬਣੋ।
ਅੱਛਾ।
ਹਾਂ, ਜਿਵੇਂ ਇਹ ਇੱਕ ਦਰ ਦੇ ਹੋ ਗਏ ਨਾ, ਇੱਕ ਦਰ ਦੇ ਹੋ ਜੋ।
ਇੱਕ ਦਰ ਦੇ ਹੋ ਜਾਓ।
ਸੁਆਮੀ ਕੋ ਗ੍ਰਹਿ ਜਿਉ ਸਦਾ, ਸਵਾਨ ਤਜਤ ਨਹੀਂ ਨਿਤ। ਠੀਕ ਹੈ ਨਾ? ਵੀ ਜਿਵੇਂ ਇੱਕ ਕੁੱਤਾ ਇੱਕ ਮਾਲਕ ਦਾ ਦਰ ਨਹੀਂ, ਇੱਕ ਮਾਲਕ ਦਾ ਆਸਰਾ ਨਹੀਂ ਛੱਡਦਾ। ਲੈ ਸੁਖਬੀਰ ਬਾਦਲ ਆ ਜੇ, ਇਹਨੂੰ ਸੋਨੇ ਦੇ ਬਿਸਕੁਟ ਪਾ ਦੇ, ਠੀਕ ਹੈ ਨਾ? ਭਗਵੰਤ ਮਾਨ ਸਾਹਿਬ ਆ ਜਾਣ, ਇਹਨਾਂ ਨੂੰ ਸੋਨੇ ਦੇ ਬਿਸਕੁਟ ਪਾ ਦੇਣ, ਜਮਾਂ ਨਹੀਂ ਜਾਂਦੇ ਉਹਨਾਂ ਨਾਲ ਇਹ। ਮੈਂ ਅੱਧੀ ਰੁੱਖੀ ਪਾਉਂਗਾ ਤਾਂ ਵੀ ਖੁਸ਼ ਹੈ ਮੇਰੇ ਨਾਲ। ਤੇ ਬੰਦਾ ਮਾਰ ਕੇ ਛਾਲ ਮਿੰਟ 'ਚ ਬਹਿ ਜੂ ਗੱਡੀ 'ਚ, ਬਹਿ ਜੂਗਾ ਕਿ ਨਹੀਂ?
2 ਮਿੰਟ ਚ ਬਹਿ ਜਾਊਗਾ।
ਫੇਰ
ਅੱਜ ਤਾਂ ਪੋਲਿਟਿਕਸ ਵਿੱਚ ਵੀ ਐਂ ਹੀ ਚੱਲ ਰਿਹਾ, ਜਿੱਥੇ ਫਾਇਦਾ ਨਾਲ ਹੀ ਬੰਦਾ ਆਪਣੇ ਪੁਰਾਣੇ ਯਾਰਾਂ ਨੂੰ ਛੱਡ ਕੇ, ਚਲੋ ਜੀ 20-20 ਸਾਲ ਪੁਰਾਣੇ ਯਾਰਾਂ ਨੂੰ ਛੱਡ ਕੇ ਦੂਜੀ ਪਾਰਟੀਆਂ 'ਚ ਪਹੁੰਚ ਜਾਂਦਾ।
ਮਤਲਬ ਇੱਕ ਕੁੱਤਾ ਇਹੋ ਜਿਹਾ ਜਾਨਵਰ ਹੈ, ਜਾਨਵਰ ਹੋਰ ਵੀ ਇਦਾਂ ਹੀ ਆ, ਪਰ ਮੈਂ ਜਿਹੜੇ ਰੱਖੇ ਆ ਇਹਨਾਂ ਦਾ ਤਾਂ ਮੈਂ ਦੇਖ ਲਿਆ ਤਜਰਬਾ ਵੀ ਇਹਨਾਂ ਨੂੰ ਭਾਵੇਂ ਤੁਸੀਂ ਸੋਨੇ ਦੇ ਵਰਕ ਵਾਲੇ ਬਿਸਕੁਟ ਕੋਈ ਪਾ ਦੇਵੇ, ਠੀਕ ਹੈ ਨਾ, ਇਹ ਨਾ ਬਹਿ ਗਏ ਉਹਦੇ ਨਾਲ ਮਹਾਰਾਜ, ਇਹਨਾਂ ਨੇ ਬਹਿਣਾ ਫੇਰ ਮੇਰੀ ਗੋਦੀ 'ਚ ਹੀ ਆ।
ਹੂੰ। ਇਹ ਨਹੀਂ। ਹੂੰ।
ਵੀ ਅਸੀਂ ਤਾਂ ਅੱਧੀ ਰੁੱਖੀ ਖਾ ਕੇ ਹੀ ਰਾਜੀ ਹਾਂ, ਪਰ ਆਪਦੇ ਖਸਮ ਨੂੰ ਨਹੀਂ ਛੱਡਾਂਗੇ, ਠੀਕ ਹੈ ਨਾ। ਆਹ ਚੀਜ਼ ਹੈ ਇਹਨਾਂ 'ਚ ਜਿਹੜੀ ਅੱਜ ਬੰਦੇ 'ਚ ਨਹੀਂ ਆ ਨਾ।
ਹੂੰ।
ਬੰਦਾ ਤਾਂ ਕੋਹਾਂ ਦੂਰ ਹੈ ਮਹਾਰਾਜ ਇਹਨਾਂ ਤੋਂ।
ਇਹਨਾਂ ਵਰਗਾ ਨਹੀਂ ਬਣ ਸਕਦਾ। ਸਾਈਂ ਬੁੱਲੇ ਸ਼ਾਹ ਨੇ ਨਹੀਂ ਆਖਿਆ, ਰਾਤੀ ਜਾਗਣ ਕਰਨ ਇਬਾਦਤ, ਰਾਤੀ ਜਾਗਣ ਕੁੱਤੇ, ਬੰਦਿਆ ਤੈਂ ਸੇ ਉੱਤੇ, ਖਾਖੇ ਰੁੱਖੀ ਮਿੱਸੀ ਰੋਟੀ ਜਾ ਰੂੜੀਆਂ ਤੇ ਸੁੱਤੇ, ਬੰਦਿਆ ਤੈਂ ਸੈ ਉੱਤੇ। ਦਰ ਮਾਲਕ ਦਾ ਕਦੇ ਨਾ ਛੱਡਦੇ, ਭਾਵੇਂ ਮਾਲਕ ਸੌ ਸੌ ਮਾਰੇ ਜੁੱਤੇ, ਬੰਦਿਆ ਤੈਂ ਸੈ ਉੱਤੇ। ਕਹਿੰਦੇ ਉੱਠ ਕੇ ਨਾਮ ਧਿਆ ਲੈ ਗੁਰਾਂ ਦਾ, ਨਹੀਂ ਤਾਂ ਬਾਜੀ ਲੈ ਗਏ ਕੁੱਤੇ, ਬੰਦਿਆ ਤੈਂ ਸੈ ਉੱਤੇ।
ਵੈਸੇ ਜਿੱਦਾਂ ਗੱਲਾਂ ਹੋ ਰਹੀਆਂ ਨਾ, ਮੈਨੂੰ ਲੱਗਦਾ ਸਾਡਾ ਪੋਡਕਾਸਟ ਬੜਾ ਹੀ ਲੰਬਾ ਜਾਣਾ, ਕਿਉਂਕਿ ਅਜੇ ਤੱਕ ਗੱਲਾਂ ਅਸੀਂ ਸ਼ੁਰੂ ਵੀ ਨਹੀਂ ਕੀਤੀਆਂ ਤੇ ਇੰਨਾ ਕੁਝ ਤੁਸੀਂ ਦੱਸ ਵੀ ਦਿੱਤਾ। ਇੱਕ ਸਵਾਲ ਦੱਸੋ, ਦੱਸੋ, ਬੋਲੋ।
ਕਬੀਰ ਕੂਕਰ ਰਾਮ ਕੋ, ਭਗਤ ਕਬੀਰ ਜੀ ਕਹਿੰਦੇ ਆ, ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ, ਜੈ ਖਿੰਚੇ ਤੈ ਜਾਓ। ਮੈਂ ਰਾਮ ਦਾ ਕੁੱਤਾ, ਮੇਰਾ ਨਾਮ ਮੋਤੀ। ਕਿੰਨਾ ਪਿਆਰਾ ਸ਼ਬਦ ਹੈ ਦੇਖੋ।
ਕਿੰਨਾ ਪਿਆਰਾ।
ਹੋਰ ਵੀ ਗੁਰਬਾਣੀ 'ਚ ਸ਼ਬਦ ਹੈ, ਹਉ ਕੂਕਰ ਤੇਰੇ ਦਰਬਾਰ, ਭੌਂਕੇ ਆਗੇ ਬਦਨ ਪਸਾਰ।
ਵਾਹ।
ਮੈਂ ਤੇਰੇ ਦਰ ਦਾ ਕੁੱਤਾ ਹਾਂ।
ਮੈਂ ਤੇਰੇ ਘਰ ਦਾ ਕੁੱਕਰ। ਹਜੂਰ ਸਾਹਿਬ ਵੀ ਕੁੱਕਰ ਸੀਗਾ। ਯਾਦ ਹੋਣਾ ਤੁਹਾਡੇ ਉਹ ਜਦੋਂ ਗਾਗਰ ਭਰੇ, ਮੈਂ ਕਿਉਂਕਿ ਲੋਕਾਂ ਨੇ ਸ਼ਾਇਦ ਵੀਡੀਓਜ਼ ਦੇਖੀਆਂ ਹੁਣ, ਮੈਂ ਤਾਂ ਜਦੋਂ ਹਜੂਰ ਸਾਹਿਬ ਗਿਆ ਸੀਗਾ ਮੈਂ ਉਹ ਦੇਖਿਆ ਸੀ।
ਹਾਂਜੀ, ਵੇਖ ਕੇ ਆਏ ਸੀ।
ਉਦੋਂ ਤਾਂ ਸੋਸ਼ਲ ਮੀਡੀਆ ਨਾ ਹੁੰਦਾ ਨਹੀਂ ਸੀ, ਕਿਉਂਕਿ ਮੈਂ ਉਸ ਟਾਈਮ ਸ਼ਾਇਦ ਮੈਂ ਪਲੱਸ 2 ਪਾਸ ਕੀਤੀ ਸੀ ਜਾਂ ਕਾਲਜ ਦੇ ਵਿੱਚ ਸੀ, ਮੈਨੂੰ ਇੰਨਾ ਯਾਦ ਨਹੀਂ। ਤੇ ਮੈਂ ਉਹ ਨਾਲ ਨਾਲ, ਇੱਕ ਤਾਂ ਉਹ ਅੰਨ੍ਹਾ ਸੀ, ਅੱਖਾਂ ਨਹੀਂ ਸੀਗੀਆਂ ਉਹਦੀਆਂ, ਪਰ ਉਹ ਜਦੋਂ ਗਾਗਰ ਭਰ ਕੇ ਲੈ ਕੇ ਜਾਂਦੇ ਸੀ, ਨਾਲੋਂ ਨਾਲ ਜਾਂਦਾ ਸੀ, ਅੱਖਾਂ ਨਹੀਂ ਵੀ ਸੀ ਤਾਂ ਵੀ ਉੱਥੇ ਤੱਕ ਜਾਂਦਾ ਸੀ, ਫੇਰ ਵਾਪਸ ਆਉਂਦਾ ਸੀ ਅਤੇ ਉੱਥੇ ਉਹ ਗੁਰਦੁਆਰਾ ਸਾਹਿਬ ਵੀ ਰਹਿੰਦਾ ਸੀ।
ਵਾਹ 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 ਵਾਹ। ਇੱਥੇ ਨਾ ਸਾਡੇ ਲਾਗੇ ਹੀ ਪਿੰਡ ਹੈ ਬੰਬੀਹਾ ਭਾਈ ਕਾ, ਉੱਥੇ ਅਸੀਂ ਇੱਕ ਵਾਰੀ ਕੀਰਤਨ ਕਰਨ ਗਏ ਤੇ ਸਾਨੂੰ ਉਹਨਾਂ ਨੇ ਵਿਖਾਇਆ ਭਾਜੀ, ਸਾਹਮਣੇ ਬੈਠਾ ਸੀ ਕੁੱਤਾ ਵੇਖਿਆ, ਕਹਿੰਦੇ ਬਾਬਾ ਜੀ ਵੀ ਇਹ ਜਦੋਂ ਪਿੰਡ 'ਚ ਕੋਈ ਮਰਦਾ ਨਾ, ਇਹ 10 ਦਿਨ ਉਹਦੇ ਘਰੇ ਰਹਿੰਦਾ ਹੈ,
ਓਏ ਹੋਏ।
ਜਿੱਦੇ ਉਹਦੀ ਅੰਤਿਮ ਅਰਦਾਸ ਹੋ ਜਾਂਦੀ ਹੈ
ਚਲਾ ਜਾਂਦਾ।
ਫਿਰ ਚਲਿਆ ਜਾਂਦਾ ਹੈ। ਤੇ ਅੰਤਿਮ ਅਰਦਾਸ 'ਚ ਗੁਰਦੁਆਰੇ ਆਉਂਦਾ ਹੈ, ਅਰਦਾਸ 'ਚ ਉਵੇਂ ਖੜਦਾ, ਬਾਹਰ ਖੜਦਾ ਗੁਰਦੁਆਰੇ ਦੀ, ਮਤਲਬ ਕਿ ਹਾਲ ਤੋਂ, ਪਰ ਬਾਉਂਡਰੀ ਦੇ ਅੰਦਰ।
ਵਾਹ। ਬਾਹਰ ਖੜ੍ਹਾ।
ਪਿੰਡ ਵਾਲੇ ਫਿਰ ਉਹਨੂੰ ਥੋੜ੍ਹਾ ਜਿਹਾ ਲੰਗਰ ਪਾਣੀ ਪਾਉਂਦੇ ਆ, ਚਲਿਆ ਜਾਂਦਾ। ਮਤਲਬ ਕਿ ਸਿਵਿਆਂ ਤੱਕ ਵੀ ਜਾਂਦਾ, ਸ਼ਸ਼ਕਾਰ ਵੀ ਕਰਾਉਂਦਾ ਨਾਲ।
ਜਾਂਦਾ।
ਦੇਖੋ ਕਮਾਲ ਹੈ ਯਾਰ ਵੀ ਮੈਂ ਕਈ ਵਾਰੀ ਕਹਿਣਾ ਹੁੰਦਾ ਵੀ ਇਹ ਪਤਾ ਨਹੀਂ ਕਿਹੜੀਆਂ ਰੂਹਾਂ ਆਈਆਂ, ਜਨਮ ਹੀ ਕੁੱਤਿਆਂ ਵਾਲਾ, ਸੋਝੀ ਕਿੰਨੀ ਹੈ ਦੇਖੋ, ਹਨਾ।
ਕਮਾਲ।
ਤੋ ਇਸ ਕਰਕੇ ਬਾਕੀ ਇੱਕ ਤੁਹਾਡੀ ਟੈਨਸ਼ਨ ਪਰੇਸ਼ਾਨੀ ਜਿੰਨੇ ਮਰਜ਼ੀ ਹੋਵੋ ਤੁਸੀਂ,
ਇਹਨਾਂ ਕੋਲ ਚਲੇ ਜਾਓ।
ਇਹ ਤੁਹਾਨੂੰ ਮਿੰਟ 'ਚ ਖੁਸ਼ ਕਰ ਦਿੰਦੇ ਆ। ਛਾਲਾਂ ਲਾਉਂਦੇ ਆ ਇੱਧਰ ਕਦੇ ਉੱਧਰ ਕਦੇ ਉੱਧਰ। ਆ ਸਾਡੇ ਕੋਲ ਨਿੱਕੇ ਨਿੱਕੇ ਟੋਆਏ ਜੇ ਆ, ਮੈਂ ਨਾ ਜੀ ਲਵਾਈ ਰੱਖਦੇ ਆ।
ਖੁਸ਼ ਰੱਖਦੇ ਆ ਤੁਹਾਨੂੰ।
ਮਿਲ ਕੇ ਜਾਵਾਂਗੇ ਆਪਾਂ ਉਹਨਾਂ ਨੂੰ।
ਹਾਂਜੀ।
ਆਪਾਂ ਉਹਨਾਂ ਨੂੰ ਮਿਲ ਕੇ ਜਾਵਾਂਗੇ।
ਹਾਂ, ਜ਼ਰੂਰ।
ਬਾਬਾ ਜੀ, ਹੁਣ ਥੋੜੇ ਤੁਹਾਡੇ ਨਾਲ ਗੁਰਬਾਣੀ ਦੇ ਸਵਾਲ ਜਵਾਬ ਵੀ ਕਰਦੇ ਹਾਂ। ਜਿਵੇਂ ਅਸੀਂ ਗੁਰੂ ਨਾਨਕ ਸਾਹਿਬ ਦੀ ਤਸਵੀਰ ਦੇਖਦੇ ਹਾਂ।